Tarantaran ਦੀ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਬਦਲਣ ਦੀ ਹੋਈ ਤਿਆਰੀ। ਕਾਂਗਰਸ ਪਾਰਟੀ ਇੱਕ ਵੱਡੇ ਤੇ ਸੀਨੀਅਰ ਲੀਡਰ ਨੂੰ ਜੋ ਚੋਣ ਮੈਦਾਨ 'ਚ ਉਤਾਰਨਾ ਚਾਹੁੰਦੀ ਏ, ਜੋ ਕਿ ਪਹਿਲਾਂ ਉਤਾਰੇ ਗਏ ਉਮੀਦਵਾਰ ਨੂੰ ਕਮਜ਼ੋਰ ਉਮੀਦਵਾਰ ਦੱਸਿਆ ਜਾ ਰਿਹਾ ਸੀ, ਜਿਸ ਕਾਰਨ ਕਾਂਗਰਸ ਦੇ ਵੱਲੋਂ ਉਮੀਦਵਾਰ ਬਦਲਣ ਵਾਸਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੂੰ ਜਾਣਕਾਰੀ ਦਿੱਤੀ ਏ। ਉਹ ਕਿਹੜਾ ਲੀਡਰ ਹੋਵੇਗਾ ਜਿਸ ਨੂੰ ਹੁਣ Tarantaran ਦੇ ਵਿੱਚ ਕਾਂਗਰਸ ਵੱਲੋਂ ਉਤਾਰਿਆ ਜਾ ਰਿਹਾ ਹੈ, ਜੋ ਕਾਂਗਰਸ ਇਹ ਚੋਣ ਜਿੱਤਣਾ ਚਾਹੁੰਦੀ ਏ। ਤੁਸੀਂ ਜੁੜੇ ਹੋ ਪੰਜਾਬੀ ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ Tarantaran ਦੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। Tarantaran ਦੇ ਵਿੱਚ ਸਾਰੀਆਂ ਹੀ ਪ੍ਰਮੁੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਉਤਾਰ ਦਿੱਤੇ ਗਏ। Tarantaran ਦੀ ਜਿਮਨੀ ਚੋਣ ਪੰਜਾਬ ਦੀ ਸੈਮੀਫਾਈਨਲ ਚੋਣ ਦੇਖੀ ਜਾ ਰਹੀ ਹੈ। ਜਿਹੜੀ ਪਾਰਟੀ Tarantaran ਵਿੱਚ ਜਿੱਤ ਦਰਜ ਕਰੇਗੀ, ਉਸ ਪਾਰਟੀ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਨਿਰੋਲ ਸਰਕਾਰ ਬਣਨ ਦੇ ਜੋ ਚਰਚਾਵਾਂ ਨੇ। ਸੋ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਸਰਕਾਰ ਬਣਾਉਣਾ ਚਾਹੁੰਦੀ ਹੈ, ਜਿਸ ਕਾਰਨ Tarantaran ਦੀ ਜਿਮਨੀ ਚੋਣ ਵਿੱਚ ਆਪਣਾ ਮਜ਼ਬੂਤ ਉਮੀਦਵਾਰ ਖੜ੍ਹਾ ਕਰਨ ਦੇ ਬਾਰੇ ਜੋ ਹੁਣ ਚਰਚਾ ਕਰ ਰਹੀ ਹੈ। ਜਦੋਂ ਕਿ ਕਾਂਗਰਸ ਪਾਰਟੀ ਦੇ ਵੱਲੋਂ ਪਹਿਲਾ ਉਮੀਦਵਾਰ ਐਲਾਨਿਆ ਗਿਆ ਕਰਨਵੀਰ ਸਿੰਘ ਬੁਰਜ, ਜੋ ਕਾਂਗਰਸ ਪਾਰਟੀ ਦੇ ਕੁਝ ਲੀਡਰਾਂ ਦੇ ਵੱਲੋਂ ਉਸ ਉਮੀਦਵਾਰ ਨੂੰ ਕਮਜ਼ੋਰ ਉਮੀਦਵਾਰ ਦੱਸਿਆ ਗਿਆ, ਮੁਕਾਬਲਾ ਨਾ ਦੇਣ ਵਾਲਾ ਉਮੀਦਵਾਰ ਦੱਸਿਆ ਗਿਆ, ਤਾਂ ਹਾਈ ਕਮਾਂਡ ਜੋ ਕਿ ਕਾਂਗਰਸ ਦੇ ਜਿਹੜੇ ਰਾਸ਼ਟਰੀ ਜਨਰਲ ਸਕੱਤਰ ਨੇ ਕੇ ਸੀ ਵੇਣੂਗੋਪਾਲ ਦੇ ਵੱਲੋਂ ਉਮੀਦਵਾਰ ਬਦਲਣ ਲਈ ਬੈਠਕ ਬੁਲਾਈ ਗਈ। ਔਰ ਉਸ ਤੋਂ ਪਹਿਲਾਂ ਕਿ ਉਮੀਦਵਾਰ ਕਾਂਗਰਸ ਦੇ ਵੱਲੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਸਾਬਕਾ ਜਿਹੜੇ ਸੰਸਦ ਮੈਂਬਰ ਨੇ ਜਸਵੀਰ ਸਿੰਘ ਡਿੰਪਾ, ਉਹਨਾਂ ਨੂੰ ਉਮੀਦਵਾਰ ਬਣਾਇਆ ਜਾਵੇ, ਪਰ ਜਸਵੀਰ ਸਿੰਘ ਡਿੰਪਾ ਨੇ ਖੁਦ Tarantaran ਤੋਂ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਉਹਨਾਂ ਨੇ ਅੰਮ੍ਰਿਤਸਰ ਪੂਰਬੀ ਤੋਂ ਚੋਣ ਲੜਨ ਲਈ ਮਨ ਬਣਾਇਆ ਹੋਇਆ ਹੈ। ਸੋ ਜਸਵੀਰ ਸਿੰਘ ਡਿੰਪਾ ਦੇ ਇਨਕਾਰ ਕਰਨ ਤੋਂ ਬਾਅਦ ਜੋ ਕਾਂਗਰਸ ਦੇ ਵੱਲੋਂ ਇੱਥੇ ਜਿਹੜੇ ਖਡੂਰ ਸਾਹਿਬ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਨੂੰ ਇੱਥੇ ਚੋਣ ਲੜਨ ਲਈ ਜੋ ਉਹਨਾਂ ਦੇ ਨਾਲ ਸੰਪਰਕ ਸਾਧਿਆ ਗਿਆ, ਪਰ ਰਮਨਜੀਤ ਸਿੱਕੀ ਨੇ ਖਡੂਰ ਸਾਹਿਬ ਤੋਂ ਚੋਣ ਲੜਨ ਲਈ ਗੱਲ ਕਹੀ ਕਿ ਜਿਵੇਂ ਹੀ ਖਡੂਰ ਸਾਹਿਬ ਦੇ ਮੌਜੂਦਾ ਵਿਧਾਇਕ ਜੋ ਮਨਜਿੰਦਰ ਸਿੰਘ ਲਾਲਪੁਰਾ, ਉਹਨਾਂ ਨੂੰ ਸਜ਼ਾ ਹੋ ਚੁੱਕੀ ਔਰ ਕਿਸੇ ਸਮੇਂ ਵੀ ਖਡੂਰ ਸਾਹਿਬ ਦੀ ਸੀਟ ਵੀ ਖਾਲੀ ਐਲਾਨੀ ਜਾ ਸਕਦੀ ਹੈ। ਉਹਨਾਂ ਦਾ ਧਿਆਨ ਸਿਰਫ ਖਡੂਰ ਸਾਹਿਬ ਹਲਕੇ 'ਤੇ ਹੀ ਹੈ, ਉਹ ਹੋਰ ਕਿਸੇ ਹਲਕੇ ਵਿੱਚ ਨਹੀਂ ਜਾਣਾ ਚਾਹੁੰਦੇ। ਸੋ ਕਾਂਗਰਸ ਪਾਰਟੀ ਦੇ ਵੱਲੋਂ ਫਿਰ ਜਿਹੜੇ ਕਿ ਜੀਰਾ ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਨੂੰ ਖਡੂਰ ਸਾਹਿਬ, ਮਾਫ਼ ਕਰਨਾ, Tarantaran ਤੋਂ ਚੋਣ ਲੜਾਉਣ ਲਈ ਜੋ ਉਹਨਾਂ ਦੇ ਨਾਮ ਦੀ ਚਰਚਾ ਹੋਈ, ਜੀਰਾ ਨੂੰ ਪੁੱਛਿਆ ਗਿਆ ਜਦੋਂ, ਕਿਉਂਕਿ ਜੀਰਾ ਲੋਕ ਸਭਾ ਚੋਣ ਵੀ ਇਸੇ ਹਲਕੇ ਖਡੂਰ ਸਾਹਿਬ ਤੋਂ ਲੜ ਚੁੱਕੇ ਨੇ, ਪਰ ਜੀਰਾ ਨੇ ਵੀ ਇਨਕਾਰ ਕਰ ਦਿੱਤਾ ਔਰ ਕਾਂਗਰਸ ਪੰਜਾਬ ਨੇ ਵੀ ਜਿਹੜਾ ਕਿਹਾ ਕਿ ਜੇਕਰ ਜੀਰੇ ਨੂੰ Tarantaran ਤੋਂ ਚੋਣ ਲੜਾਈ ਜਾਂਦੀ ਹੈ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਜੀਰੇ ਲਈ ਜੋ ਆਪਣਾ ਹਲਕਾ ਜੀਰੇ ਦੇ ਵਿੱਚ ਬਹੁਤ ਔਖਾ ਹੋ ਜਾਵੇਗਾ, ਜਿਸ ਕਾਰਨ ਕੁਲਬੀਰ ਸਿੰਘ ਜੀਰਾ ਨੂੰ ਆਪਣੇ ਹਲਕੇ ਵਿੱਚ ਹੀ ਰਹਿਣ ਦਿਓ, ਜੋ ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ। ਸੋ Tarantaran ਹਲਕੇ ਦੇ ਵਿੱਚ ਫਿਰ ਕਾਂਗਰਸ ਪਾਰਟੀ ਦੇ ਵੱਲੋਂ ਉਹ ਕਿਹੜਾ ਚਿਹਰਾ ਸੀ ਜਿਸ ਨੂੰ ਉਮੀਦਵਾਰ ਬਣਾਉਣ ਵਾਸਤੇ ਕਾਂਗਰਸ ਦੇ ਵੱਲੋਂ ਸਾਰਿਆਂ ਨੂੰ ਜਿਹੜਾ ਟਟੋਲਿਆ ਗਿਆ? ਅੰਮ੍ਰਿਤਸਰ ਦੇ ਮੌਜੂਦਾ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੂੰ ਜਦੋਂ ਇਸ ਦੇ ਬਾਰੇ ਪੁੱਛਿਆ ਗਿਆ ਤਾਂ ਗੁਰਜੀਤ ਸਿੰਘ ਔਜਲਾ ਨੂੰ ਪੰਜਾਬ ਦੀ ਰਾਜਨੀਤੀ ਵਿੱਚ ਸਰਗਰਮ ਕਰਨ ਵਾਸਤੇ ਹਾਈ ਕਮਾਂਡ ਦੇ ਵੱਲੋਂ ਤਿਆਰੀ ਕੀਤੀ ਗਈ ਹੈ, ਕਿਉਂਕਿ ਗੁਰਜੀਤ ਸਿੰਘ ਔਜਲਾ ਲਗਾਤਾਰ ਤੀਸਰੀ ਵਾਰ ਅੰਮ੍ਰਿਤਸਰ ਤੋਂ ਜਿੱਤ ਦਰਜ ਕਰ ਚੁੱਕੇ ਨੇ। ਸੋ ਗੁਰਜੀਤ ਸਿੰਘ ਔਜਲਾ ਦਾ Tarantaran ਹਲਕੇ ਨਾਲ ਭਾਵੇਂ ਲਗਾਅ ਨਹੀਂ ਹੈ, ਪਰ ਗੁਰਜੀਤ ਸਿੰਘ ਔਜਲਾ ਨੇ ਇੱਕ ਵਾਰ ਤਾਂ ਇਨਕਾਰ ਕੀਤਾ। ਹੁਣ ਗੁਰਜੀਤ ਸਿੰਘ ਔਜਲਾ ਹਾਈ ਕਮਾਂਡ ਦੇ ਅੱਗੇ ਮੰਨ ਚੁੱਕੇ ਨੇ ਕਿ ਜੋ ਵੀ ਹਾਈ ਕਮਾਂਡ ਉਹਨਾਂ ਦੀ ਡਿਊਟੀ ਲਾਵੇਗੀ, ਉਹ ਉਸ ਦੇ ਉੱਪਰ ਖਰੇ ਉਤਰਨਗੇ। ਗੁਰਜੀਤ ਸਿੰਘ ਔਜਲਾ ਨੂੰ Tarantaran ਦੇ ਵਿੱਚ ਜਿਮਨੀ ਚੋਣ ਲੜਾਉਣ ਲਈ ਹਾਈ ਕਮਾਂਡ ਦੇ ਵੱਲੋਂ ਜੋ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਹਾਈ ਕਮਾਂਡ ਜੋ ਇੱਕ ਮਜ਼ਬੂਤ ਚਿਹਰਾ ਤੇ ਸੀਨੀਅਰ ਲੀਡਰ ਨੂੰ Tarantaran ਦੇ ਵਿੱਚ ਉਤਾਰਨਾ ਚਾਹੁੰਦੀ ਹੈ, ਜਿਸ ਨੂੰ ਲੈ ਕੇ ਗੁਰਜੀਤ ਸਿੰਘ ਔਜਲਾ ਨਾਲ ਸੰਪਰਕ ਸਾਧਿਆ ਜਾ ਰਿਹਾ ਹੈ। ਗੁਰਜੀਤ ਸਿੰਘ ਔਜਲਾ ਨੂੰ ਮਨਾ ਲਿਆ ਗਿਆ। ਜੋ ਸੂਤਰਾਂ ਤੋਂ ਜਾਣਕਾਰੀ ਆਈ ਹੈ, ਇਹ ਕਾਂਗਰਸ ਦੇ ਸੀਨੀਅਰ ਲੀਡਰ ਨੇ ਜੋ ਪਿਛਲੇ ਦਿਨੀ ਵੱਡਾ ਬਿਆਨ ਦਿੱਤਾ ਸੀ ਕਿ ਇੱਥੇ Tarantaran ਦੀ ਜਿਮਨੀ ਚੋਣ ਦੇ ਵਿੱਚ ਅੰਮ੍ਰਿਤਪਾਲ ਫੈਕਟਰ ਕੰਮ ਕਰਦਾ ਹੈ। ਸੋ ਸਾਰੀਆਂ ਹੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੂੰ ਕਿਤੇ ਨਾ ਕਿਤੇ ਅੰਮ੍ਰਿਤਪਾਲ ਫੈਕਟਰ ਨੂੰ ਜੇ ਹਰਾਉਣਾ ਹੈ ਤਾਂ ਫਿਰ ਆਪਣੇ ਮਜ਼ਬੂਤ ਉਮੀਦਵਾਰ ਦੇਣੇ ਪੈਣਗੇ। ਉੱਥੇ ਹੀ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਉਮੀਦਵਾਰ ਛੱਡ ਕੇ ਆਪੇ ਸ਼ਾਮਲ ਹੋਏ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਬਣਾਇਆ ਹੈ। ਸੋ ਉਹ ਤਿੰਨ ਵਾਰ ਇਸ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਨੇ ਤੇ ਬੀਜੇਪੀ ਨੇ ਇੱਥੇ ਹਰਜੀਤ ਸਿੰਘ ਸੰਧੂ, ਜਿਹੜੇ ਅਕਾਲੀ ਦਲ ਯੂਥ ਵਿੰਗ ਦੇ ਪ੍ਰਧਾਨ ਸੀ, ਉਹਨਾਂ ਨੂੰ ਉਮੀਦਵਾਰ ਬਣਾਇਆ ਤੇ ਅਕਾਲੀ ਦਲ ਵੱਲੋਂ ਵੀ ਇਸ ਹਲਕੇ ਦੇ ਵਿੱਚ ਜੋ ਆਪਣਾ ਮਜ਼ਬੂਤ ਪੱਖ ਦਿਖਾਇਆ ਜਾ ਰਿਹਾ, ਜਿਹੜਾ ਕਿ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਇੱਕ ਆਜ਼ਾਦ ਗਰੁੱਪ ਨੂੰ ਵੀ ਅਕਾਲੀ ਦਲ ਵਿੱਚ ਮਿਲਾ ਕੇ ਤੇ ਉਹਨਾਂ ਨੂੰ ਉਮੀਦਵਾਰ ਬਣਾਇਆ ਔਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਪਿਛਲੇ ਲਗਭਗ ਦੋ ਮਹੀਨਿਆਂ ਤੋਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਘਰ ਘਰ ਦੇ ਵਿੱਚ ਜਾ ਚੁੱਕੇ ਨੇ ਔਰ ਘਰ ਘਰ ਦੇ ਨਾਲ ਉਹਨਾਂ ਦਾ ਸੰਪਰਕ ਹੈ। ਸੋ ਕਾਂਗਰਸ ਪਾਰਟੀ ਦੇ ਵੱਲੋਂ ਜਿਵੇਂ ਲਾਸਟ ਵਿੱਚ ਟਿਕਟ ਦਿੱਤੀ ਗਈ ਹੈ ਕਰਨਵੀਰ ਸਿੰਘ ਬੁਰਜ ਨੂੰ, ਜੋ ਕਿ ਇਹ ਉਮੀਦਵਾਰ ਪ੍ਰਤਾਪ ਸਿੰਘ ਬਾਜਵਾ ਦਾ ਬਹੁਤ ਹੀ ਨੇੜਲਾ ਸਾਥੀ ਹੈ। ਉਹ ਪ੍ਰਤਾਪ ਸਿੰਘ ਬਾਜਵਾ ਨੇ ਹੀ ਇਸ ਨੂੰ ਟਿਕਟ ਦਿਵਾਉਣ ਵਿੱਚ ਜਿਹੜਾ ਕਿ ਇਹ ਬਹੁਤ ਵੱਡਾ ਹੱਥ ਹੈ, ਪਰ ਪ੍ਰਤਾਪ ਸਿੰਘ ਬਾਜਵਾ ਇਸ ਗੱਲ ਨੂੰ ਲੈ ਕੇ ਨਾਰਾਜ਼ ਵੀ ਨੇ ਕਿ ਜੋ ਕਰਨਵੀਰ ਸਿੰਘ ਬੁਰਜ ਨੂੰ ਕਮਜ਼ੋਰ ਦੱਸਿਆ ਜਾ ਰਿਹਾ, ਉਹ ਕਰਨਵੀਰ ਸਿੰਘ ਬੁਰਜ ਇੱਕ ਜ਼ਮੀਨ ਦੇ ਨਾਲ ਜੁੜਿਆ ਹੋਇਆ ਹੈ ਔਰ ਕਿਸਾਨੀ ਮੁੱਦਿਆਂ ਨੂੰ ਲੈ ਕੇ, ਕਾਂਗਰਸ ਨੂੰ ਲੈ ਕੇ ਉਹ ਲਗਾਤਾਰ ਕਿਸਾਨਾਂ ਦੇ ਵਿੱਚ ਵਿਚਰਦਾ ਰਿਹਾ, ਜਿਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਉਮੀਦਵਾਰ ਨਾ ਬਦਲਿਆ ਜਾਵੇ, ਪਰ ਹਾਈ ਕਮਾਂਡ ਉਮੀਦਵਾਰ ਬਦਲਣਾ ਚਾਹੁੰਦੀ ਹੈ ਕਿ ਰਾਣਾ ਗੁਰਜੀਤ ਸਿੰਘ ਪ੍ਰਗਟ ਸਿੰਘ, ਇਹ ਸਾਰੇ ਹੀ ਲੀਡਰ ਇਹੀ ਕਹਿ ਚੁੱਕੇ ਨੇ ਕਿ ਕਮਜ਼ੋਰ ਉਮੀਦਵਾਰ ਜੇ ਕਾਂਗਰਸ ਦਿੰਦੀ ਹੈ, ਜੇ ਕਾਂਗਰਸ ਸਤਾਈ ਦੀਆਂ ਚੋਣਾਂ ਜਿੱਤਣਾ ਚਾਹੁੰਦੀ ਹੈ ਤਾਂ ਫਿਰ ਇਹ ਸੀਟ ਜਿੱਤਣਾ ਜ਼ਰੂਰੀ ਹੈ। ਜੇਕਰ ਇਹ ਸੀਟ ਹਾਰ ਗਈ ਤਾਂ ਫਿਰ ਕਾਂਗਰਸ ਸਤਾਈ ਦੇ ਵਿੱਚ ਸੈਮੀਫਾਈਨਲ ਤੌਰ 'ਤੇ ਜੋ ਦੇਖਿਆ ਜਾ ਰਿਹਾ, ਸਤਾਈ ਦੇ ਵਿੱਚ ਸਰਕਾਰ ਨਹੀਂ ਬਣਾ ਸਕੇਗੀ। ਜੇਕਰ ਇਹ ਸੀਟ ਜਿੱਤੀ ਜਾਂਦੀ ਹੈ ਤਾਂ ਬਹੁਤ ਚੰਗਾ ਪ੍ਰਭਾਵ ਬਣੇਗਾ, ਕਾਂਗਰਸ ਸਤਾਈ ਦੇ ਵਿੱਚ ਜੋ ਪੂਰਨ ਬਹੁਮਤ ਨਾਲ ਸਰਕਾਰ ਬਣਾਵੇਗੀ। ਸੋ ਕਾਂਗਰਸ ਦੇ ਵੱਲੋਂ ਉਮੀਦਵਾਰ ਬਦਲਣ ਦੀ ਜਿਹੜੀ ਤਿਆਰੀ ਹੈ ਉਹ ਲਗਾਤਾਰ ਚੱਲ ਰਹੀ ਹੈ ਔਰ ਬਹੁਤ ਜਲਦੀ ਕਾਂਗਰਸ ਦੇ ਵੱਲੋਂ ਨਵੇਂ ਉਮੀਦਵਾਰ ਦਾ ਐਲਾਨ ਕੀਤਾ ਜਾ ਸਕਦਾ ਹੈ। ਜੋ ਕਾਂਗਰਸ ਪਾਰਟੀ ਦੇ ਅੰਦਰ ਖਾਤੇ ਜਿਹੜੀਆਂ ਬਾਗੀ ਸੁਰਾਂ ਉੱਠ ਰਹੀਆਂ ਨੇ, ਅੰਦਰ ਖਾਤੇ ਕਾਂਗਰਸ ਦਾ ਜਿਹੜਾ ਕਲੇਸ਼ ਵਧਿਆ ਹੋਇਆ, ਜੋ ਲੁਧਿਆਣਾ ਪੱਛਮੀ ਦੇ ਵਿੱਚ ਕਾਂਗਰਸ ਨੂੰ ਆਪਸੀ ਫੁੱਟ ਦਾ ਸਾਹਮਣਾ ਕਰਨਾ ਪਿਆ ਸੀ, ਉਹ Tarantaran ਦੇ ਵਿੱਚ ਨਹੀਂ ਚਾਹੁੰਦੀ ਕਾਂਗਰਸ ਹਾਈਕਮਾਨ ਕਿ ਕੋਈ ਅਜਿਹਾ ਹੋਵੇ, ਕਿਉਂਕਿ Tarantaran ਜਿਹੜੀ ਇੱਕ ਪੰਥਕ ਸੀਟ ਹੈ ਜਿੱਥੇ ਅੰਮ੍ਰਿਤਪਾਲ ਜਿਹੜੇ ਲੋਕ ਸਭਾ ਚੋਣਾਂ ਦੇ ਵਿੱਚ ਭਾਰੀ ਬਹੁਮਤ ਨਾਲ ਉਹਨਾਂ ਨੇ ਜਿੱਤ ਦਰਜ ਕੀਤੀ ਸੀ ਸਾਰੇ ਹਲਕਿਆਂ ਦੇ ਵਿੱਚ, ਉੱਥੇ ਆਮ ਆਦਮੀ ਪਾਰਟੀ, ਬੀਜੇਪੀ ਔਰ ਕਾਂਗਰਸ ਨੂੰ ਉਹਨਾਂ ਨੇ ਹਰਾਇਆ ਸੀ, ਜਦੋਂ ਕਿ ਕਾਂਗਰਸ ਦੂਸਰੇ ਨੰਬਰ 'ਤੇ ਰਹੀ ਸੀ। ਸੋ ਕਾਂਗਰਸ ਚਾਹੁੰਦੀ ਹੈ ਕਿ ਇਹ ਸੀਟ ਦੇ ਵਿੱਚ ਜਿਹੜਾ ਕਿ ਕਾਂਗਰਸ ਜਿੱਤੇ ਔਰ ਕਾਂਗਰਸ ਜਿੱਤ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣਾ ਜਿਹੜਾ ਮਜ਼ਬੂਤ ਪੱਖ ਪੇਸ਼ ਕਰੇ।